DS news ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਆਏ ਹਨ ਹੜ੍ਹ ਹੜ੍ਹ ਪੀੜਤਾਂ ਦੀ ਸਮੱਸਿਆ ਸੁਣਨ ਵਾਸਤੇ ਪਹੁੰਚੇ ਹਨ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ। ਆ ਕੇ ਹੜ੍ਹ ਪੀੜਤਾਂ ਦਾ ਹਾਲ ਚਾਲ ਪੁੱਛਿਆ ਅਤੇ ਉਹਨਾਂ ਨੂੰ ਲੋੜਵੰਦ ਸਮਾਨ ਦੇਣ ਤੇ ਮਦਦ ਕਰਨ ਦਾ ਕੀਤਾ ਐਲਾਨ। ਤੁਸੀਂ ਦੇ ਰਹੇ ਡੀ ਐਸ ਨਿਊਜ਼ ਦੀ ਖਾਸ ਰਿਪੋਰਟ ਬਿਊਰੋ ਚੀਫ ਦਵਿੰਦਰ ਸਿੰਘ ਦੇ ਨਾਲ ਤੇ ਨਵੀਆਂ ਤਾਜ਼ੀਆਂ ਖਬਰਾਂ ਦੇ ਨਾਲ ਜੁੜੋ ਡੀ ਐਸ ਨਿਊਜ਼ ਪੰਜਾਬ। ਧੰਨਵਾਦ।
ਕਿੱਥੋਂ ਦੀ ਪਾਣੀ ਆਉਂਦਾ, ਕਿੱਥੋਂ ਦੀ ਨਿਕਲ ਸਕਦਾ, ਇਹ ਤੁਹਾਨੂੰ ਪੁੱਛ ਕੇ ਕਰਾਂਗੇ। ਠੀਕ ਹੈ, ਠੀਕ ਹੈ। ਉਹ ਤਾਂ ਕਰ- ਜਿਵੇਂ ਤੁਸੀਂ
ਦਰਿਆ ਨੂੰ ਸਾਰੇ ਨੂੰ ਇੱਕ ਵਾਰੀ ਸਾਫ਼ ਕਰਵਾ ਦਿਓ।
ਉਹੀ ਉਹੀ ਕਰਾਉਣਾ।
ਬਹੁਤ ਜ਼ਰੂਰੀ ਹੈ।
ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ।
ਚਲੋ, ਬਹੁਤ ਧੰਨਵਾਦ ਵਾ ਜੀ ਇਸ ਚੀਜ਼ ਦਾ। ਇੱਕ ਤੁਸੀਂ ਦਾ ਤੇ ਇੱਕ ਜਿਹੜਾ ਦਰਿਆ ਸਾਫ਼ ਆ, ਵਿੱਚ ਬੂਟਾ।
ਉਹਦਾ ਸਾਰਾ। ਹਾਂਜੀ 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 ਹਾਂਜੀ।
ਮੈਂ ਜਾਊਂਗਾ। ਉਹਨਾਂ ਨੂੰ ਕਹੂੰਗਾ, ਭਾਈ ਇਹ
ਠੀਕ ਹੈ, ਠੀਕ ਹੈ।
ਤਾਂ ਕਿ ਪਾਣੀ
ਹਾਂਜੀ, ਉਹ ਜਿਹੜੇ ਜੰਗਲਾਤ ਦੇ ਇੱਕ ਸੌ ਤੀਹ ਕਿੱਲੇ, ਉਹ ਵੀ ਰੋਕ ਲਾਉਂਦੇ ਆ।
ਆਹ ਦੇਖੋ।
ਹਾਂ, ਸਾਹਮਣੇ ਆ।
ਇਹ ਜ਼ਰੂਰੀ ਹੈ ਬੰਨ ਦਾ ਕਰਾਉਣਾ ਨਾ, ਮੈਂ ਦੇਖ ਲਿਆ।
ਕੀ ਨਾਮ ਆਪਣਾ?
ਸੋਨੂ ਮੇਰਾ ਨਾਂ ਜੀ।
ਕਿੱਥੋਂ ਰਹਿਣ ਵਾਲੇ ਹੋ?
ਇੱਥੋਂ ਦੇ ਰੜੇ ਦੇ ਰਹਿਣ ਵਾਲੇ ਹਾਂ ਅਸੀਂ।
ਅੱਜ ਅ, ਭਗਵੰਤ ਮਾਨ ਜੀ ਤੁਹਾਡੇ ਕੋਲ ਪਹੁੰਚੇ ਨੇ ਤੇ ਕੀ ਕੀ ਮੰਗਾਂ ਰੱਖੀਆਂ ਤੁਹਾਡੀਆਂ?
ਅਸੀਂ ਮੰਗਾਂ ਜੀ, ਜਿਹੜੀ ਇਹ ਸ਼੍ਰੀ ਹਰਗੋਬਿੰਦਪੁਰ ਟਾਂਡਾ ਰੋਡ ਜਾਂਦਾ ਵਾ, ਤਿੰਨਾਂ ਪੁਲੀਆਂ ਦੀਆਂ ਮੰਗਾਂ ਰੱਖੀਆਂ ਵਾ ਔਰ ਇੱਕ ਪੁਲ ਤੋਂ ਇਲਾਕੇ ਦੇ ਰਜੋਏ ਤੱਕ ਬੰਨ ਰੱਖਿਆ ਵਾ, ਉਹ ਬੰਨ ਬੰਨਣ ਦੀ ਮੰਗ ਰੱਖੀ ਆ।
ਜੀ ਜੀ ਹੂੰ ਜੀ।
ਇੱਕ ਜਿੰਨਾ ਵੀ ਦਰਿਆ ਵਾ ਸਾਰਾ, ਉਹਨੂੰ ਜੋ ਉਹਦੇ ਵਿੱਚ ਬੂਟਾ ਲੱਗਿਆ ਵਾ, ਉਹਨੂੰ ਸਾਫ਼ ਕਰਾਉਣ ਦੀ ਮੰਗ ਰੱਖੀ ਸੀ।
ਜੀ
ਤੇ ਇੱਕ ਅਸੀਂ ਇੱਥੋਂ ਸ਼੍ਰੀ ਹਰਗੋਬਿੰਦਪੁਰ ਨੂੰ ਬੰਨ ਦੀ ਮੰਗ- ਮੰਗ ਰੱਖੀ ਆ ਜੀ। ਉਹ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਦੱਸ ਕੇ ਗਏ ਆ ਕਿ ਕੁਝ ਹੀ ਪਾਣੀ ਸੁੱਕਦਿਆਂ ਸਾਰ ਹੀ ਕੁਝ ਹੀ ਮਹੀਨਿਆਂ ਤੱਕ ਇਹ ਸਾਰਾ ਕੰਮ ਬਿਲਕੁਲ ਕੀਤਾ ਜਾਵੇਗਾ ਤੇ ਭਰੋਸਾ ਪੂਰਾ ਦਵਾ ਕੇ ਗਏ ਆ ਔਰ ਸਾਨੂੰ ਮਾਣ ਵੀ ਆ ਕਿ ਮੁੱਖ ਮੰਤਰੀ ਸਾਹਿਬ ਇਹ ਕੰਮ ਜ਼ਰੂਰ ਕਰਨਗੇ।
ਜਿਹੜੀ ਫਸਲ ਵਾਲੇ ਪਾਣੀ ਦੀ ਮਾਰ ਹੇਠ ਆ, ਉਹਦੇ ਬਾਰੇ ਕੋਈ ਗੱਲ ਕੀਤੀ?
ਵੇਖੋ ਜੀ, ਉਹਦੇ ਬਦਲੇ ਵੀ ਠੀਕ ਆ, ਜੋ ਦੇਣਗੇ ਸਰਕਾਰ ਦੇਵੇਗੀ, ਦੇਣਾ ਤੇ ਪੈਣਾ ਹੀ ਆ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ ਜਿੰਨਾ ਵੀ ਉਹ।